ਓਏ ਉਹ ਬੱਚਿਆਂ ਨੂੰ ਖੜ ਜਾ, ਫੋਟੋ ਕਰਾ ਲਾ। ਆ ਪਤੰਦਰ ਦਾ ਉਹਦੇ ਬਰਾਬਰ। ਓਏ ਉਹ ਬੇਲੀ ਦਾ ਕਰ ਰਿਹਾ ਖਾਣਾ। ਉਹ ਕਿੱਧਰ ਕਿਉਂ ਮਾਰਦਾ ਉੱਲੂਆ?
ਨਾਲ ਲਾ ਬਾਬਾ, ਹੱਥੀ ਘੋੜਾ ਤੇਰਾ ਬਾਬਾ, ਬਰਾਬਰ ਲਾ ਯਾਰ।
ਉੱਤੇ ਖਲਾਰ ਕੇ ਰੱਖ।
ਆ ਇੱਧਰ ਆ। ਬਾਪੂ ਜੀ, ਖੂਨ ਦਾ ਨਹੀਂ ਹੋਣਾ। ਠੀਕ ਹੈ ਜੀ।
ਇਹ ਚ ਰਹਿੰਦੇ ਕਿੱਥੇ ਨੇ ਆਪਣੇ? ਰੱਖ ਅੱਜ ਕੱਲ੍ਹ ਰਹਿਣਗੇ ਕਿਹੜੀ ਰਹਿਣਗੇ?
60,000 ਦੀ ਚੱਕ
ਹੈ ਉਸਤਾਦ, ਇਹ ਕੱਲ੍ਹ ਰਹਿਣਗੇ?
ਥੱਲੇ ਭੈਣ ਦੀ।
ਅੱਜ ਦਾ ਮੈਂ ਕੱਲ ਨੂੰ ਸਵੇਰੇ ਜਾਵਾਂਗੇ।
ਘੋੜਿਆਂ ਨੇ ਤਾਂ ਗਰਮੀ ਗਰਮੀ ਹੋਣਾ ਸੀ ਵੀ ਹੋ
ਆ ਜਾਓ ਉੱਥੇ।
ਹੁਣ ਕੱਲ੍ਹ ਸਰਪੰਚ ਦਾ ਫੋਨ ਆਇਆ ਸੀਗਾ।
ਅੱਛਾ।
ਕਹਿੰਦਾ ਮੈਂ ਤੁਹਾਡੇ ਨਾਲ ਹੀ ਆ, ਕੋਈ ਗੱਲ ਨਹੀਂ ਯਾਰ। ਕਹਿੰਦਾ ਉੱਥੇ ਕੰਪੇਨ ਕਰਨੀ ਆ ਜਿਮਨੀ ਚੋਣ ਦੀ, ਤੈਨੂੰ ਸਾਹਮਣਾ ਹੋਊਗੀ ਤਾਂ ਕੋਈ ਗੱਲ ਨਹੀਂ, ਜ਼ਰੂਰ ਆਪਾਂ ਆਵਾਂਗੇ।
ਠੀਕ ਹੈ।
ਹਾਂ ਹਾਂ, ਮੁੰਦਰਾ ਇਧਰੋਂ ਪੁੱਤਰੀ ਓਏ। ਓਏ ਵੈਲੀਆ ਖਿਚਾ ਲੈਂਦੇ ਯਾਰ ਵੀਰੇ ਫੋਟੋ। ਤੂੰ ਆਪਦੇ ਲਈ ਇਧਰੋਂ ਲਾਣਾ ਮਾਰੇ ਵੀਡੀਓ ਨਹੀਂ ਇੱਧਰ ਆ ਨਾ ਵੈਲੀ ਦਿੰਦੀ ਨਾ।
ਲੋਟ ਆ ਵਧੀਆ।
ਲੋਟ ਹੈ।
ਹਾਂ,
ਓਕੇ। ਉੱਥੇ ਕੋਠੀ ਲੈ ਰੱਖੀ ਉਹਨਾਂ ਨੇ।